पैरा साहिब एक ओंकार सतगुरु प्रसाद श्लोक महल्ला पहला दुखदा रो सुख रोग पिया जा सुख तामना होई तो करता कर ना मैं ना ही जाओ करी ना हो बलिहारी कुदरत वस्या तेरा अंत न जाई लखिया रहाओ जात मह जोत जोत मह जाता कल कला पर पूरिया तू सच्चा साहब सिफत सुवालिया जिनकी ती सौ पार पिया को नानक करते किया बातां जो किश करना सौका रेहा ਸੋਦਰ ਰਾਗ ਸਮਾਤਲਾ ਪਹਿਲਾ ਏ ਕਿਉਂਕਾ ਸਤਗੁਰ ਪ੍ਰਸਾਦ ਸੋਦਰ ਤੇਰਾ ਕੀ ਹੈ ਸੋ ਕਰਕੇ ਆ ਜਿਤ ਬਹਿ ਸਰਬ ਸਮਾਲੇ ਬਾਜੇ ਤੇਰੇ ਨਾਦ ਅਨੇਕ ਸੰਖਾ ਕੀਤੇ ਤੇਰੇ ਵਾਵਨ ਹਾਰੇ ਕੀਤੇ ਤੇਰੇ ਰਾਗ ਪ੍ਰੀਸੋ ਕਈਐ ਕੀਤੇ ਤੇਰੇ ਗਾਵਨ ਹਾਰੇ ਗਾਵਨ ਤੁਨੋਂ ਪਵਨ ਪਣੀ ਬੈ ਸੰਤਰ ਗਾਵੈ ਰਾਜਾ ਧਰਮ ਦਵਾਰੇ ਗਾਵਨ ਤੁਨੋਂ ਚਿਤ ਬੁਖਤਿ ਲਿਖ ਜਾਨਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁੰਨੋ ਇਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਾ ਸਵਾਰੇ ਗਾਵਨ ਤੁੰਨੋ ਇੰਦ੍ਰਿੰਦਰ ਅਸਨ ਬੈਠੇ ਦੇਵ ਧਿਆਨ ਨਾਲੇ ਗਾਵਨ ਤੁੰਨੋ ਸਿੱਧ ਸਮਾਧੀ ਅੰਦਰ ਗਾਵਨ ਤੁੰਨੋ ਸਾਧ ਵਿਚਾਰੇ ਗਾਵਨ ਤੁੰਨੋ ਜਤੀ ਸਤੀ ਸੰਤੋਖੀ ਗਾਵਨ ਤੁੰਨੋ ਵੀਰ ਕਰਾਰੇ ਗਾਵਨ ਤੁੰਨੋ ਪੰਡਤ ਪੰਡਰ ਖੀਸਰ ਜੁਜੁਗ ਵੇਦਾਂ ਨਾਲੇ ਗਾਵਨ ਤੁੰਨੋ ਮੋਹਨ ਯਮਨ ਮੋਹਨ ਸੁਰਗ ਮੱਚ ਪਿਆਲੇ ਗਾਵਨ ਤੁੰਨੋ ਰਤਨਉ ਪਾਏ ਤੇਰੇ 68 ਤੀਰਥ ਨਾਲੇ ਗਾਵਨ ਤੁਨੋ ਜੋਤਮਾ ਅਬਲ ਸੂਰਾ ਗਾਵਨ ਤੁਨੋ ਕਾਣੀ ਚਾਰੇ ਗਾਵਨ ਤੁਨੋ ਖੰਨ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸਹੀ ਤੁਨੋ ਗਾਵਨ ਜੋਤ ਉਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਤੁਨੋ ਗਾਵਨ ਸੇ ਮੈਂ ਚਿਤ ਨਾਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਹਿਬ ਸਾਚਾ ਸਾਚੀ ਨਾਈ ਹੈਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿਨਸੀ ਮਾਇਆ ਜਿਨੋ ਪਾਈ ਕਰਕਰ ਦੇਖੇ ਕੀਤਾ ਆਪਣਾ ਜੋਤੀਸ ਦੀ ਵੜਾਈ ਜੋਤੀਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਸਾ ਸਾਂ ਪਾਸਾ ਸਾਈਬ ਨਾਨਕ ਰੈਨਰ ਜਾਈ ਆਸਾ ਮਰਲਾ ਪਹਿਲਾ ਸਨ ਵਡਾ ਆਖੇ ਸਭ ਕੋਏ ਕੇਵਲ ਵਡਾ ਡੇਠਾ ਹੋਏ ਕੀਮਤ ਪਾਏ ਨਾ ਕਿਹਾ ਜਾਏ ਕਹਿਣੇ ਵਾਲੇ ਤੇਰੇ ਰੇ ਸਮਾਏ ਵੱਡੇ ਮੇਰੇ ਸਾਈਬਾ ਗੈਰ ਗੰਬੀਰਾ ਗੁਣੀਂ ਗਹਿਰਾ ਕੋਈ ਨਾ ਜਾਣੇ ਤੇਰਾ ਕੀਤਾ ਕੇਵੜਾ ਚੀਰਾ ਰਹਾਉ ਸਭ ਸੁਰਤੀ ਮਿਲ ਸੁੜਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਾਈ ਕਹਿ ਨਾ ਜਾਈ ਤੇਰੀ ਤਿਲ ਵੜਿਆਈ ਸਭ ਸੱਤ ਸਭ ਤਪ ਸਭ ਚੰਗਿਆਈਆਂ ਸਿੱਧਾ ਪਰਖਾ ਕੀਆਂ ਵੜਿਆਈਆਂ ਤੁਦਬਿਨ ਸਿੱਧੀ ਕਿਨੇ ਨਾ ਪਾਈਆਂ ਕਰਮ ਮਿਲੇ ਨਾ ਈ ਠਾਕ ਰਹੀਆਂ ਆਖਣ ਵਾਲਾ ਕਿਆ ਵਿਚਾਰਾ ਸਿੱਧੀ ਪਰੇ ਧਰੇ ਪੰਡਾਰਾ ਜਿਸ ਤੂ ਦੇ ਤਿਸ ਐ ਕਿਆ ਚਾਰਾ ਨਾਨਕ ਸੱਚ ਸਵਾਰਨਹਾਰਾ ਆਸਾ ਮੰਨਲਾ ਪਹਿਲਾ ਆਖਾ ਜੀਵਾ ਵਿਸਰੇ ਮਰ ਜਾਉ ਆਖਣੇ ਔਖਾ ਸਾਚਾ ਨਾਮ ਸਾਚੇ ਨਾਮ ਕੀ ਲਾਗੈ ਭੋਖ ਉਤ ਭੋਖੈ ਖਾਏ ਚਲਿਐ ਦੂਖ ਸੋ ਕਿਉ ਵਿਸਰੇ ਮੇਰੀ ਮਾਏ ਸਾਚਾ ਸਹਿਬ ਸਾਚਾ ਨਾਇ ਰਹਾਉ ਸਾਚੇ ਨਾਮ ਕੀ ਤਿਲਵੜੇ ਆਈ ਆਖਤ ਕੇ ਕੀਮਤ ਨਹੀਂ ਪਾਈ ਜੈਸਾ ਮਿਲ ਕੇ ਆਖਨ ਪਾਏ ਵੱਡਾ ਨਾ ਹੋਵੇ ਘਾਟ ਨਾ ਜਾਏ ਨਾਉ ਮਰੇ ਨਾ ਹੋਵੇ ਸੋਗ ਰਿੰਦਾ ਰਹਿ ਨਾ ਚੁਕੇ ਭੋਗ ਕੁਨੇ ਹੋਰ ਨਾਹੀ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਬੜਿਆ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮਾ ਵਿਸਾਰਿਆ ਤੇ ਸਮਝਾਤ ਨਾਨਕ ਨਾਵਾ ਬਾਜ ਸੁਨਾਤ ਰਾਗ ਗੁਜਰੀ ਮਹੱਲਾ ਚੌਥਾ ਹਰਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਿਗੁਰ ਸਰ ਨਾਈ ਕਰ ਦੇਆ ਨਾਮ ਪਰਗਾਸ ਮੇਰੇ ਮੀਤ ਗੁਰ ਦੇਵ ਮਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਂਤ ਸਖਾਈ ਹਰ ਕੀਰਤ ਹਮਰੀ ਰਹਿਰਾਸ ਰਹਾਓ ਹਰ ਜਨ ਕੇ ਵਡ ਭਾਗ ਵਡੇ ਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾ ਮਿਲੇ ਤ੍ਰਿਪਤਾਸੈ ਮਿਲੇ ਸੰਗਤ ਗੁਣ ਪਰਗਾਸ ਜਿਨ ਹਰ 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 ਰਸ ਨਾਮ ਨਾ ਪਾਇਆ ਤੇ ਭਾਗ ਹੀਂ ਜੰਪਾਸ ਜੋ ਸਤਿਗੁਰ ਸਰਨ ਸੰਗਤ ਨਹੀਂ ਆਵੈ ਤ੍ਰਿਗ ਜੀ ਵੈ ਤ੍ਰਿਗ ਜੀ ਵਾਸ ਜਿਨ ਹਰ ਜਨ ਹ ਸਤਿਗੁਰ ਸੰਗਤ ਪਾਈ ਤਿਨ ਤਰਨਸਤ ਲਿਖਿਆ ਲੇਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜੈ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਹੱਲਾ ਪੰਜਮਾ ਕਾਹੇ ਰੇ ਮਨ ਚਿਤਮੈ ਉੱਦਮ ਜਾ ਅਹ ਹਰ ਹਰ ਜੀਉ ਪਰਿਆ ਸੈਲਪਥਰ ਮੈਂ ਜਨ ਤੋ ਪਾਈ ਤਾਕ ਰਿਚ ਕਾਗਿਆ ਕਰ ਤਰਿਆ ਮੇਰੇ ਮਾਦੋ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮਪਦ ਪਾਇਆ ਸੂਕੇ ਕਾਸ ਹਰਿਆਰਾ ਹਾਉ ਜਨਮ ਪਿਤਾ ਲੋਕ ਸਤਿ ਬਿੰਤਾ ਕੋਈ ਨ ਕਿਸ ਕੀ ਤਰਿਆ ਸੀ ਸੀ ਰੇਜ ਕਸਮਾਇ ਠਾਕੁਰ ਕਾਏ ਮਨਪੋ ਕਰਿਆ ਓਡੇ ਉਡਾ ਵੈ ਸੇ ਕੋਸਾ ਤਿਸ ਪਾਛੇ ਬਚਰੇ ਸ਼ਰਿਆ ਤਿੰ ਕਮਨ ਖਲਾ ਵੈ ਕਵਨ ਚਗਾ ਵੈ ਮਨ ਮੇ ਸਿਮਰਨ ਕਰਿਆ ਸਬਨਿਦਾਨ ਦਾ ਸੀ ਅਸ਼ਟ ਸਿਧਾਂਤ ਠਾਕੁਰ ਕਲ ਤਲ ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਏ ਤੇ ਰੰਤ ਨਾ ਪਾਰਾ ਵਰਿਆ ਰਾਗਾ ਸਮਰਲਾ ਚੌਥਾ ਸੋਪੁਰਕ ਕਿਕਿਆ ਕਰ ਸਤਗੁਰ ਪ੍ਰਸਾਦ ਸੋਪੁਰਕ ਨਿਰੰਜਨ ਹਰ ਪ੍ਰਕ ਨਿਰੰਜਨ ਹਰਿ ਅਗਮ ਅਗਮ ਪਾਰਾ ਸਾਬਤਿ ਆਉ ਸਾਬਤਿ ਆਉ ਤੋ ਜੀ ਹਰ ਸੱਚੇ ਸਿਰਜਨਹਾਰ ਸਭ ਜੀ ਤੁਹਾਰੇ ਜੀਤੋਂ ਜੀਆ ਕਾਦਾ ਤਾਰਾ ਹਰ ਧਿਆਉ ਸੰਤੋ ਜੀ ਸਭ ਦੋਖ ਵਿਸਾਰਨਹਾਰ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕੀ ਆਨਾਨਕ ਜੰਤ ਵਿਚਾਰਾ ਤੋ ਕਟਕਟ ਯੰਤਰ ਸਰਬ ਨਿਰੰਤਰ ਜੀ ਹਰ ਇੱਕ ਉਪਰਕ ਸਮਾਨਾ ਇੱਕ ਦਾਤਾ ਇੱਕ ਪ੍ਰਕਾਰੀ ਜੀ ਸਭ ਤੇਰੇ ਜੋਜ ਵਿਡਾਣਾ ਤੋ ਆਪੇ ਦਾਤਾ ਆਪੇ ਭਗਤਾ ਜੀ ਹਉ ਤੁਧ ਬਿਨਿ ਅਬਰ ਨਾ ਜਾਣਾ ਤੋ ਪਾਰ ਬ੍ਰਹਮ ਬੇ ਅੰਤ ਬੇ ਅੰਤ ਜੀ ਤੇਰੇ ਕੀ ਆਗੁਨੀ ਆਖ ਬਖਾਣਾ ਜੋ ਤੇ ਵੈ ਜੋ ਸੇਵੈ ਤੋ ਜੀ ਜਨ ਨਾਨਕ ਤਿਨ ਕੁਰਬਾਣਾ ਹਰਤੀ ਆਵ ਹਰਤੀ ਆਵ ਤੁਜੀ ਸੇਜਨ ਜੁਗ ਮੈ ਸੁਖਵਾਸੀ ਸੇ ਮੁਕਤ ਸੇ ਮੁਕਤ ਪਏ ਜਿਨ ਹਰਤੇ ਆਇ ਆ ਜੀ ਤਿਨ ਟੋਟੀ ਜਮਕੀ ਫਾਂਸੀ ਜਿਨ ਪਾਉ ਜਿਨ ਹੰਨ ਪਾਉ ਤੇ ਆਇ ਆ ਜੀ ਤਿਨ ਕਾ ਪਉ ਸਉ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰਜੀ ਤੇ ਹਰ ਹਰ ਰੂਪ ਸਮਾਸੀ ਸੇ ਤਨ ਸੇ ਤਨ ਜਿਨ ਹਰਤੇ ਆਇ ਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੋ ਜੀ ਹਰ ਇੱਕ ਅਨੇਕ ਅਨੰਤਾ ਤੇਰੀ ਅਨਿਕ ਤੇਰੀ ਅਨਿਕ ਕਰੇ ਹਰ ਪੂਜਾ ਜੀ ਤਪ ਤਾਪੈ ਜਪੈ ਬੇਅੰਤਾ ਤੇਰੀ ਅਨੇਕ ਤੇਰੀ ਅਨੇਕ ਪੜੇ ਬੋ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂੰ ਆਦ ਪੁਰਖ ਪਰੰਪਰ ਕਰਤਾ ਜੀ ਤੁਧ ਜੇਵੜੇ ਅਵਰ ਨ ਕੋਈ तो जुग जुग को सदा सदा तू वेखो जी तू नेच करता सोई तो आपे आप सोई वरत आपे करे सो तुद आप चौथा तू करता सचियार सा मेडा साई जो तू भावे सोई तीसी जो तू दे सोईयो पाई रहा सब तेरी तू सबनी त्याया जिसनों कृपा करे ते नाम रतन पाया ਨਰਮੁ ਪਲਾਦਾ ਮਨਮੁਖ ਗਵਾਇਆ ਤਉ ਦੇ ਆਪ ਵੀ ਛੋੜੇ ਆਪ ਮਿਲਾਇਆ ਤੂ ਦਰਿਆ ਸਭ ਤੋ ਜੀ ਮਾਏ ਤਦ ਬਿੰਦੋ ਜਾ ਕੋਈ ਨਾਏ ਜੀ ਜੰਤ ਸਭ ਤੇਰਾ ਖੇਲ ਜੋਗ ਮੇਲੇ ਵਿਛੜਿਆ ਸੰਜੋਗੀ ਮੇਲ ਜਿਸਨੋ ਤੂ ਜਾਣੈ ਸੋਈ ਜਨ ਜਾਣੈ ਹਰ ਗੁਣ ਸਾਧੀ ਆਕ ਵਖਾਨੈ ਜਿਨਹਰ ਸੇਵਿਆ ਤਿੰਸੁ ਕ ਪਾਇਆ ਸਹਿਜੇ ਹੀ ਹਰ ਨਾਮ ਸਮਾਇਆ ਤਉ ਆਪੇ ਕਰਤਾ ਤੇਰਾ ਕੀਆ ਸਭ ਹੋਇ ਤਦ ਬਿੰਦੋ ਜਾ ਵਰ ਨਾ ਕੋਇ ਤੋ ਕਰ ਕਰ ਵੇਖੇ ਜਾਣੇ ਸੋ ਇਹ ਜਨਨ ਗੁਰਮੁਖ ਪ੍ਰਗਟ ਹੋਏ ਆਸਾ ਮੱਲਾ ਪਹਿਲਾ ਤਿਤ ਸਰ ਮੋੜ ਲੈ ਪਈਏ ਨੇ ਵਾਸਾ ਪਾਣੀ ਪਾਉਤੀ ਨਹਿ ਕੀਆ ਪੰਕਚ ਮੋਹ ਪਗ ਨੇ ਚੱਲੇ ਹਮ ਦੇਖਾਂ ਤੈ ਡੋਬੀਅਲੇ ਮਨ ਏਕ ਨਾ ਚੇਤਸ ਮੋੜ ਮਨਾਹਰ ਬਿਸਰ ਤیرے ਬਨੁ ਗਲਿਆ ਰਹਾ ਹੋ ਨਾ ਹੋ ਜਤੀ ਸਤੀ ਨਹੀਂ ਪਰਿਆ ਮੋਰਗ ਮੁਗਦਾ ਜਨਮ ਪਿਆ ਪ੍ਰਨਵਤ ਨਾਨਕ ਤਿੰਕੀ ਸਨਾਂ ਦਿਨ ਤੋਂ ਨਾਹੀ ਵਿਸਰਿਆ ਆਸਮ ਅੱਲਾ ਪੰਜਵਾ ਪਈ ਪ੍ਰਵਤ ਨਾਨਕ ਦੇ ਹਰੀਆ ਗੋਵਿੰਦ ਮਿਲਨ ਕੀ ਏ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰਨ ਜਾਮ ਲਾਗ ਪੌਜਲ ਤਰਨ ਕੈ ਜਨਮ ਬ੍ਰਿਤਾ ਜਾਤ ਰੰਗ ਮਾਇਆ ਕੇ ਰਹਾਓ ਜਬ ਤੱਕ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਹਰ ਰਾਇਆ ਕੋ ਨਾਨਕ ਨੀਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ ਇੱਕ ਓੰਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਪਾਠ ਸਾਈ ਦਸਮੀ ਕਬਿਓ ਬਾਤ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚ ਨਨਮਨ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਬੈ ਤੁਮ ਕਾਵੋ ਆਪ ਹਾਥ ਦੇ ਮੈਂ ਬਚਾਓ ਸੁਖੀ ਬਸੇ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰ ਤਾਰਾ मोह अच्छा निज कर करिया सब बैरन को आज संगरिया है पूर्ण होए हमारी आशा तोर भजन की रहे प्यासा तुम्हें छाड़ कोई अवर ना त्याओ जो अवर चाओ तुम ते पाओ सेवक सिखा हमारे तारिया है चुन चुन शत्रु हमारे मारिया आप हाथ दे मुझे वो भरी है काल का त्रास न वरी पूजो सदा हमारे पच्चा शीर्य तुरजो करियो रचा राख लियो मैं राखन हारे साहिब संत साहिब प्यारे दीने मंदोष्टन के हंता तुमा परीचित अरदस्कंता काल पाए ब्रह्मा भवतरा काल पाए शिवजू अवतरा काल पाए कर विष्णु प्रकाश सकल काल का की आत्मस जवन काल जोगिसव कियो बेदर ब्रह्मा जोथियो जवन काल सब लोक सवारा नमसकार है ताए हमारा जवन काल सब जक्त बनायो देव दंत जचन उपजायो आदनते के अवतार सही गुरु समझियो हमारा नमस्कार ती सीखो हमारी सकल प्रजा जिन आप सवारी शिवगुन को शिव गुण सुख दियो सतरन को पल मोहबद कियो कट कट के अंतर की जानत भले भले की पीर पशानत चिट्टी ते कंचरिया सोला सापा कृपा दृष्ट कर फूला संतन दुख पाए ते दुखी सुख पाए साधन के सुखी एक एक की पीर पशाने कट कट के पट पट की जाने जबद करक कराकर तारा प्रजा तरत तब पारा जबा करक ਜਬਾ ਕਰਕ ਕਰਤੋ ਕਮੋ ਤੁਮੈ ਮਿਲਤ ਦੇਤਰ ਸਮੋ ਜੇਤੇ ਬੰਦਨ ਸੂਿਸਵਟਾਰੇ ਆਪ ਆਪਨੀ ਬੋਧ ਉਚਾਰੇ ਤੁਮਸਾ ਵੀ ਤੇ ਰਹਿਤ ਨਿਰਾਲਮ ਜਾਨਤ ਬੇਦ ਭੇਜਾਰੇ ਆਲਮ ਨਿਰੰਕਾਰ ਨਿਰੰਕਾਰ ਨੀਰਲੰਭ ਆਦ ਨੀਲਾ ਨਾਦ ਸੰਭ ਤਾਕਾ ਮੋੜੋ ਚਾਰਤ ਪੇਦਾ ਜਾ ਕੋ ਪੇਰ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੋੜ ਕਸ਼ ਪੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਜੀਵ ਨਿਰੰਕਾਰ ਦਾ ਜੀਨਤ ਨਹੀਂ ਪੇਵ ਆਪ ਆਪਨੇ ਬੁਧਾ ਜੇਤੀ ਬਰਨਤ ਪਿੰਨ ਪਿੰਨ ਤੋਏ ਤੇਤੀ ਤੁਮਰਾ ਲਗਾ ਨਾ ਜਾਏ ਪਸਾਰਾ ਕੈਬਿਨ ਚਦਾ ਪ੍ਰਥਮ ਸੰਸਾਰਾ ਇਕਿਆ ਰੂਪ ਨੂਪ ਸਰੂਪਾ ਰੰਗ ਪਿਓਰਾ ਕਈ ਭੂਪਾ ਅੰਡਾ ਜੇਰ ਸਿਤਜ ਕੀਨੇ ਓਤੁ ਕਝ ਕਾਨ ਬਹੋਰ ਚ ਦੇਨੇ ਕਿਉਂ ਫੋਲ ਰਾ ਜਾਏ ਬੈਠਾ ਕਿਉਂ ਸਿਮਟ ਪਿਓ ਚੰਕਰੀਏ ਕੈਟਾ ਸਗਰੀ ਸਿਸ਼ਟ ਦਿਖਾਏ ਚੰਪਾ ਬਾਦ ਚ ਗਾਦ ਸਰੂਪ ਸਵੰਪਾ ਵਰਚਾ ਮੇਰੀ ਤੁਮ ਕਰੋ ਸਿੱਖੋ ਬਾਰਾ ਸਿੱਖ ਸੰਗਰੋ दुष्ट जिते उठवात उठ पाता सकल मलेश करोरन काता। जीया सरनी परे। तिनके दुष्ट दुख है मरे पुरख जवन पग परे त्यारे तिनके तुम संकट सवटारे जो काल कोबार आए हैं ताके काल निक नहीं आए आय अच्छा आय सब सबकाल दुष्ट अरिष्ट ते तत्काल कृपा ध्रिष्ट अरयो ताके ताप तनक मै हरियो रिद सिद्ध कर मो सब दुष्ट चवास सके न कोई ਇਕ ਬਾਰਜਿਨ ਤੁਮੈ ਸੁਬਾਰਾ ਕਾਲ ਫਾਸਤੇ ਤਾਇਆ ਬਾਰਾ ਜਿਨਾਂ ਨਾਮ ਤਿਆਰੋ ਕਹਾ ਦਾਰਿਤ ਦੁਸ਼ਟ ਦੋਖ ਤੇ ਰਹਾ ਖੜਾ ਕੇਤਮੈ ਸਰਨ ਤਿਆਰੀ ਆਪ ਹੱਥ ਦੇ ਲਿਓ ਬਾਰੀ ਸਰਬ ਥੋਰ ਮੋ ਸਹਾਏ ਦੁਸ਼ਟ ਦੋਖ ਤੇ ਲਿਓ ਬਚਾਈ ਸਾਵਈਆ ਪਾਏਂਗੇ ਜਬ ਤੇ ਤੁਮਰੇ ਤਬ ਦੇਖ ਆਕਰ ਤਰੇ ਨਹੀਂ ਆਨੇਓ ਰਾਮ ਰਹੀਮ ਪੁਰਾਨ ਕਰਾਣਾ ਨੇ ਕਹਿ ਮਤ ਏਕ ਨਾ ਮੰਨਿਓ ਸਿਮਰਾ ਸ਼ਾਸਤਰ ਬੇਦ ਸਬੈਪੋ ਭੇਦ ਕਹਿ ਹਾ ਮੇਕ ਨਾ ਜਾਣਿਓ ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿ ਉਹ ਸਭ ਤੋਏ ਬਖਾਨਿਆ ਦੋਹਿਰਾ ਸਗਲ ਦਵਾਰ ਕੋ ਛੱਡ ਕੇ ਗਏ ਉਹ ਤੁਹਾਰੋ ਦਵਾਰ ਬਾਹਿੰਗ ਹੈ ਕਿ ਇਲਾਜ ਆਸ ਗੋਬਿੰਦਾਸ ਤੁਹਾਰ ਰਾਮ ਕਲੀ ਮਹੱਲਾ ਤੀਜਾ ਨਾ ਦੇਖਿਓ ਕਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਗੁਰੋ ਮੈਂ ਪਾਇਆ ਸਤਗੁਰਤਾ ਪਾਇਆ ਸਹਿਜ ਸੇਤੀ ਮਨਵ ਜੀਆਂ ਵਧਾਈਆਂ ਰਾਗ ਰਤਨ ਪਰਵਾਰ ਪਰੀਆਂ ਸਬਦ ਗਾਵਨੀ ਆਈਆਂ ਸੁਦੋਤਾ ਗਾਵੋ ਹਰੀ ਕੇ ਰਾਮਨ ਜਨੀ ਬਸਾਇਆ ਕਹਿ ਨਾਨਕ ਨੰਦਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਤੂੰ ਸਦਾ ਰੋਹ ਹਰ ਨਾਲੇ ਅੰਨਾਰ ਹੋਤੋ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ ਸੁਮਨਾਗ ਲਾਸਮਰਥ ਸਵਾਮੀ ਸੋ ਕਿਉ ਮਨਾ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰੋਹ ਹਰ ਨਾਲੇ ਸਾਚੇ ਸਾਈ ਬਾ ਕਿਆ ਨਹੀਂ ਕਰਤੇ ਰਹਿ ਕਰਤਾ ਤੇਰਾ ਸਭ ਵਿਚੈ ਜਿਸ ਦੇ ਵੇ ਸੋ ਪਾਵੇ ਸਦਾ ਸਿਪਤ ਸਲਾਹ ਤੇਰੇ ਨਾਮ ਮਨ ਵਸਾਵੇ ਨਾਮ ਜਿਨ ਕੇ ਮਨ ਬਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਹਿਬ ਕੀ ਆ ਨਹੀਂ ਕਰਤੇ ਰਹਿ ਸਾਚਾ ਨਾਮ ਮੇਰਾ ਆਧਾਰੋ ਸਾਚੇ ਨਾਮੋਂ ਧਰਮ ਮੇਰਾ ਜਿਨ ਪੁਖਾ ਸਭ ਗਵਾਈਆਂ ਕਰ ਸਾ ਸੁਖ ਮਨਿਆਈ ਵਸਿਆ ਜਿਨ ਇੱਛਾ ਸੱਪੁ ਜਾਈਆਂ ਸਦਾ ਕੁਰਬਾਨ ਕੀਤਾ ਗੁਰ ਵੇਟੋਂ ਜਿਸ ਦੇ ਐ ਬੜਿਆਈਆਂ ਕਹਿ ਨਾਨਕ ਸੁਣਾ ਸੰਤੋ ਸਭ ਤਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਚਛਤ ਵਦਿਤ ਕਰਸ ਭਾਗੇ ਕਰਸ ਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ ਪੰਜ ਦੋਤੋ ਦਵਾਸ ਕੀਤੇ ਕਾਲ ਕੰਟਕੁ ਮਾਰਿਆ ਤੁ ਕਰਮ ਪਾਇਆ ਤੁ ਜਿੰਕੋ ਸੇ ਨਾਮ ਹਰਕੇ ਲਾਗੇ ਕੇ ਨਾਨਕ ਤੈ ਚੋ ਕੋ ਅਤਿ ਘਰਿਆ ਨਾ ਦਵਾਜੇ ਅਨੰਦ ਚਨੋ ਵਡ ਪਾਗਿਓ ਸਗਲ ਮਨੋਰਤ ਪੂਰੇ ਪਾਰ ਬਨਮਪਰਾ ਪਾਇਆ ਉਤਰੇ ਸਗਲੇ ਬਸੋਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸਰਸੇ ਪੂਰੇ ਗੁਰਤੇ ਜਾਣੇ ਸੁਨਤੇ ਆਪਣੀਤ ਕਹਿਤੇ ਇਕ ਪਵਿੱਤਰ ਸਤਗੁਰ ਰਹਾ ਪਰਪੂਰੇ ਮਿਰਵੰਤ ਨਾਨਕੁਰ ਚਰਨ ਲਾਗੇ ਬਾਜੇ ਅਨਹ ਤੋਰੇ ਮਦਾਨੀ ਮਹੱਲਾ ਪੰਜਮਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅਮਰਤ ਨਾਮ ਠਾਕੁਰ ਕਾ ਪਈਓ ਜਿਸ ਕਾ ਸਭ ਸਿਹ ਉਦਾਰੋ ਜੇ ਕੋ ਖਾਵੈ ਜੇ ਕੋ ਪੁੰਚੈ ਤਿਸ ਕਾ ਹੋਇ ਉਦਾਰੋ ਇਹ ਵਸਤਤ ਜੀ ਨਾ ਜਾਏ ਇਤਨੇ ਇਤਨੇ ਤਰਾਖੇ ਉਤਾਰੋ ਤੁਮ ਤੁਮਸਨ ਸਾਰੇ ਚਰਨ ਲਗ ਤਰੀਐ ਸਬ ਨਾਨਕ ਬ੍ਰਹਮ ਪਸਾਰੋ ਸ਼ਲੋਕ ਮਹੱਲਾ ਪੰਜਮਾ ਤੇਰਾ ਕੀਤਾ ਜਤੋ ਨਹੀਂ ਮੈਨੂੰ ਜੋ ਕਿ ਤੋਈ ਮੈਂ ਨਿਰਗੁਣਿਆਰੇ ਕੋ ਗੁਨਾਹ ਹੀ ਆਪੇ ਤਰਸ ਪਈ ਤਰਸ ਪਿਆ ਮਹਿ ਰਹਿਮਤ ਹੋਈ ਸਤਗੁਰ ਸੱਜਣ ਮਿਲੇਆ ਨਾਨਕ ਨਾਮ ਮਿਲੇ ਤਾਂ ਜਿਵੇਂ ਤਨਮਨ ਥੀ ਵਹ ਹਰਿਆ ਪੋੜੀ ਜਿੱਥੇ ਦੂਸਮਰਤ ਜਿੱਥੇ ਕੋਏ ਨਾਏ ਉਥੇ ਤੇਰੀ ਰਾਗ ਅਗਮੀ ਉਧਰ ਮਾਏ ਸੁਣ ਕੇ ਜਨਕੇ ਦੂਤ ਨਾਏ ਤੇਰੇ ਚੜ ਜਾਏ ਭੋਜਲ ਬਖਮਸਗਾਗ ਸਭ ਦੀ ਪਾਰ ਪਾਏ ਜਿੰਕੋ ਲਗੀ ਪਿਆ ਸਮਰਤ ਸੇ ਹੀ ਖਾਏ ਕਲ ਮੇ ਹੋ ਪੁੰਨ ਗੁਨ ਗੋਬਿੰਦ ਗਾਏ ਸਭ ਸੇ ਨੋ ਕਿਰਪਾਲ ਸਮਾਲੈ ਸਾਇ ਸਾਇ ਬਿਠਾ ਕੋਈ ਨਾ ਜਾਏ ਜੀ ਆਵੇ ਤੋ ਦਿਆਏ ਸਲੋਕ ਮਹੱਲਾ ਪੰਜਮਾ ਅੰਤਰ ਗੁਰੂ ਆਰਾਧਨਾ ਜੇ ਵਾ ਚਪ ਗੁਰ ਨਾਮ ਨੇਤਰੀ ਸਤਗੁਰੂ ਪੇਖਣਾ ਸ੍ਰਵਣੇ ਸੁਨਣਾ ਗੁਨ ਨਾਮ ਸਤਗੁਰ ਸੇਤੀ ਰਤੇ ਆਦਰ ਗਿਆ ਪਾਈਐ ਠਾਓ ਕੋ ਨਾਨਕ ਕਿਰਪਾ ਕਰੇ ਜਿਸਨੋ ਇਹ ਵਾਤ ਦੇ ਜਗ ਮੈ ਉੱਤਮ ਕਾਦੀਐ ਵਿਲੇ ਕਈ ਕੇ ਮਹੱਲਾ ਪੰਜਵਾ ਰੱਖੇ ਰੱਖਣ ਹਾਰ ਆਪੋ ਬਾਰੀਆਂ ਨ ਗੁਰ ਕੀ ਪੈਰੀ ਪਾਏ ਕਾਜ ਸਵਾਰੀਆਂ ਨ ਉਹ ਆਪ ਦਿਆਲ ਮਨੋਨਾ ਵਿਸਾਰੀਆਂ ਨ ਸਾਧ ਜਨਾ ਕੇ ਸੰਗ ਭੋਜਲ ਤਾਰੀਆਂ ਨ ਸਾਕ ਨਿੰਦਕ ਦੁਸ਼ਟ ਕਿੰ ਮੈਂ ਬਿਦਾਰੀਆਂ ਨ ਤਿਸ ਸੈਬ ਕੀ ਟੇਕ ਨਾਨਕ ਮੰਨੇ ਮਾਹੀ ਜਿਸ ਮਰਾਸੁਪ ਹੋਏ ਸਗਲੇ ਦੁਖ ਜਾਏ ਤਿਸ ਸੈਬ ਕੀ ਟੇਕ ਨਾਨਕ ਮੰਨੇ ਮਾਹੀ ਜਿਸਮਰਾਸੁ ਕੋ ਸਗਲੇ ਦੁਖ ਜਾਏ ਬਾਈ ਗੁਰਜੀ ਕਾ ਕਾਲਤਾ ਬਾਈ ਗੁਰਜੀ ਕੀ ਫਤਿਹ